पासपोर्ट शहर के संगलपुरा रोड से दुकानदार लगातार जो चोरिया हो रही ने, उस तो दुखी हो चुके में। तो है कि पिछले एक हफ्ते पिछले हफ्ते चाली करीब काजू बदम जुड़े ड्राई फ्रूट्स ने चोरी किया गया सी बीती रात जतन गुप्ता की दुकान छत का जंगला कटर के वड़े गए जो उसके अंदर जुड़े ने वड़ गए और दुकानदार गला तौर के जड़ा है भी हजार रुपए ਕਰੀਬ ਨਕਦੀ ਜੋੜੀ ਉਹਨਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ। ਮੇਰਾ ਨਾਮ ਅੰਕੁਸ਼ ਅਧਰਵਾਲਾ ਜੀ ਤੇ ਮੇਰੀ ਆ ਸੰਗਲਪੁਰ ਰੋਡ ਤੇ ਜਗਾਨਾ ਗਰਾਜ ਡੇਟਰ ਕਰਕੇ ਤੇ ਮੇਰੇ ਆ ਪਿਛਲੇ ਹਫਤੇ ਕੋਈ 8-10 ਦਿਨ ਪਹਿਲਾਂ 23 ਤਰੀਕ ਨੂੰ ਰਾਤ 21 April ਰਾਤ ਨੂੰ ਮੇਰੀ ਦੁਕਾਨ ਦੇ ਉੱਪਰੋਂ ਮੁੰਡੀ ਤੋਂ ਮੇਰਾ ਮੇਨ ਜਿਹੜਾ ਗੇਟ ਆ ਉੱਪਰਲਾ ਲੋਹੇ ਦਾ ਉਹਨੂੰ ਤੋੜ ਕੇ ਸੱਬਲ ਨਾਲ ਤੋੜ ਕੇ ਤੇ ਅੰਦਰ ਆਏ ਆ। ਤੇ ਅੰਦਰ ਆ ਕੇ ਮੇਰਾ ਬਹੁਤ ਨੁਕਸਾਨ ਕਰਕੇ ਗਏ। ਕੈਮਰੇ ਤੋੜੇ ਮੇਰੇ। ਲਾਸ ਮੇਰੇ ਗੱਲਾ ਟੋਟਲੀ ਸਾਰੇ ਸਾਫ ਕਰਕੇ ਗੱਲੇ ਚ ਕੈਸ਼ ਵੀ ਮੇਰੇ ਕਾਫੀ ਸੀ। 35-40 ਹਜ਼ਾਰ ਤਕਰੀਬਨ ਕੈਸ਼ ਸੀ। ਬਾਕੀ ਡਰਾਈ ਫਰੂਟ ਸਾਮਾਨ ਸੀ। ਲਾਚੀਆਂ, ਕਾਜੂ ਵਗੈਰਾ ਸਾਰਾ ਸਾਮਾਨ ਸੀ ਮੇਰਾ। ਅਪਰੋਕਸੀਮੇਟਲੀ ਕੋਈ 1.5 ਲੱਖ ਦਾ ਨੁਕਸਾਨ ਆ ਮੇਰਾ। ਤੇ ਥਾਣੇ ਮੈਂ ਰਿਪੋਰਟ ਦਿੱਤੀ ਸੀ। ਥਾਣੇ ਮੈਂ ਕੰਪਲੀਟ ਕਰਕੇ ਆਇਆ ਸੀ। ਤੇ ਆਏ ਸੀ ਥਾਣੇ ਵਾਲੇ ਪੁੱਛ ਕੇ ਗਏ ਆ ਬਾਕੀ ਅੱਗੋਂ ਕੋਈ ਕਾਰਵਾਈ ਕੋਈ ਨਹੀਂ ਹੋਈਗੀ। ਮਲੇ ਮਸਲਾ ਹੈਗਾ ਕਿ ਮੇਰੇ ਚੋਰੀ ਹੋਣ ਤੋਂ ਬਾਅਦ ਹਫਤੇ ਬਾਅਦ ਹੀ ਇਟ ਮੀਨਸ ਕਿ ਕੋਈ ਕੋਈ ਪਤੀ ਬੰਦਾ ਹੈਗਾ ਤੇ ਬਾਕੀ ਪੁਲਸ ਵਾਲੇ ਅੱਗੇ ਜਾਂ ਪ੍ਰਸ਼ਾਸਨਿਕ ਮਰੀ ਹੈਗੀ ਆ ਉਹ ਜਾਰਿਸ਼ ਇਹ ਥੋੜਾ ਗੰਭੀਰ ਤਾਂ ਨਾ ਲੋ ਮਸਲੇ ਨੂੰ ਜਿਹੜਾ ਨੁਕਸਾਨ ਹੋ ਰਿਹਾ ਮਾਰਕੀਟ ਤੇ ਇਹਨੂੰ ਬਚਾਇਆ ਜਾਏ ਕੋਈ ਵਪਾਰ ਦੇ ਕੋਈ ਇੰਨਾ ਕੁਛ ਰਹਿ ਨਹੀਂ ਗਿਆ ਹੈਗਾ ਬਹੁਤ ਜ਼ਿਆਦਾ ਹੀ ਵਪਾਰ ਉਖਾ ਹੋਇਆ ਡੇ ਬਾਈ ਡੇ ਕੋ ਸੋਖਾ ਨਹੀਂ ਕੰਮ ਰਹਿ ਗਿਆ ਤੇ ਸਭ ਕੁਝ ਮੈਨੇਜ ਕਰਨ ਤੋਂ ਇਲਾਵਾ ਹੁਣ ਜੇ ਇਹ ਵੀ ਚੀਜ਼ਾਂ ਮੈਨੇਜ ਕਰਨੀ ਪੈਣਗੇ ਤੇ ਵਪਾਰ ਵਪਾਰ ਕਿੱਦਾਂ ਚੱਲੇਗਾ ਮੇਰਾ ਨਾਮ ਜਤਿਨ ਗੁਪਤਾ ਹੈ ਤੇ ਸੰਗਠਨ ਰੋਡ ਛੱਡੀ ਸ਼ਾਪ ਹੈ ਜੀ ਆਰ ਐਂਟਰਪ੍ਰਾਈਜ਼ਸ ਸਵੇਰੇ ਜਦੋਂ ਇਹ ਸੀ ਸ਼ਾਪ ਖੋਲੀ ਐ ਤੇ ਅੰਦਰ ਕਾਫੀ ਸਮਾਨ ਬਿਖਰੇ ਰਾਇ ਹੀ ਲਾਈਟ ਅਲੂਟਾ ਵਸਤੇ ਸਿੱਧਾ ਤੀ ਇਹ ਹੀ ਬੰਦ ਕਰਕੇ ਜੰਨੇ ਆ ਉਹ ਰਾਈਟਰ ਜਗਦੀਆ ਵੀ ਸੀ ਤੇ ਜੋ ਅੰਦਰ ਜਾ ਕੇ ਚੈੱਕ ਕੀਤਾ ਤੇ ਜੰਗਲਾ ਹੈਗਾ ਛਤਵੇਂ ਜੰਗਲਾ ਚ ਕੱਟ ਕੇ ਤੇ ਬੰਦੇ ਅੰਦਰ ਐਦੇ ਤੇ ਉਹਨਾਂ ਨੇ ਕਟਰ ਬਲੇਡ ਯੂਜ਼ ਕੀਤੇ ਤੇ ਵਾਰ ਦਾਤ ਵਸਤੇ ਤੇ ਬਾਕੀ ਹੋਰ ਜੋ ਕਾਊਂਟਰ ਵਿੱਚ ਕੈਸ਼ ਵਗਾਰਾ ਸੀ 15-2000 ਰੁਪਿਆ ਉਹ ਲੈ ਗਏ ਨੇ ਬਾਕੀ ਸਮਾਨ ਦਾ ਹੈ ਇਹ ਕੁਝ ਕਹਿ ਨਹੀਂ ਸਕਦੇ ਹਫਤਾ ਸੱਤ ਦਿਨ 7-9 ਰੁਪਿਆ ਪਹਿਲੇ ਵੀ ਹੋਈ ਹੈ ਚੋਰੀ ਤੇ ਪਿੱਛੇ ਹੈ ਗਰਾਊਂਡ ਦੇ ਪਿੱਛੇ ਹੈ ਕਿ ਪੌੜੀਆਂ ਵਾਂ ਸਿਮਟ ਦੀਆਂ ਉਹੀ ਕਿੰਨਾ ਯੂਜ਼ ਕਰਦੇ ਨੇ ਚੋਰੀ ਕਰਨ ਵਾਸਤੇ ਕੁਝ ਜੰਗਲਾ ਕੱਟ ਕੇ ਆਏ ਆ ਬਲੇਡ ਦੇ ਨਾਲ ਕੀ ਆ ਬਲੇਡ ਵਗੈਰਾ ਉਹਨਾਂ ਦੇ ਪਈ ਐਥੀ ਇਹਦੇ ਨਾਲ ਗੱਲ ਗੱਲਾਂ ਛੋੜਿਆ ਹਾਂਜੀ ਆ ਦੇਖੋ ਆ ਸਾਰਾ ਕੱਟਿਆ ਹੋਇਆ ਹੈ ਪੁਲਿਸ ਨੂੰ ਕਰਾਇਸ਼ ਕਰਾਇਦਾਂ ਹਾਂਜੀ ਕਰਵਾਤੀ ਹਾਂਜੀ ਆ ਇਹ ਕੀ ਮੰਗ ਕਰਦੇ ਅਸੀਂ ਇਨਸਾਫ ਹੀ ਚਾਹੀਦਾ ਜਿਹੜੇ ਇੱਕ ਨਾ ਹਫਤਾ ਪਹਿਲੇ ਵੀ ਕਿੰਨਾ ਚੋਰੀ ਹੋਈ ਆ ਉਹਨਾਂ ਅੱਜ ਫੇਰ ਚੋਰੀ ਹੋਈ ਆ ਤੇ આરોપી ਜਿਹੜੇ ਉਹ ਫੜੇ ਜਾਣ ਜਲਦੀ ਜਲਦੀ ਸਾਡੀ ਸ਼ੋਪ ਹੈ ਸਿੰਗਾਪੁਰ ਰੋਡ ਤੇ ਸਵੇਰੇ ਇਹ ਦੁਕਾਨ ਖੁੱਲੀ 10:00 ਵੱਜੇ ਤੇ ਦੇਖਿਆ ਅੰਦਰ ਕੀ ਰਤੀ ਕਿ ਨ ਉਪਰੋਂ ਜੰਗਲਾ ਸੀਗਾ ਲੱਗੇ ਦਾ ਉਹ ਕੱਟ ਕੇ ਤੇ ਬੰਦੇ ਅੰਦਰ ਆ ਗਏ ਨੇ ਕਾਊਂਟਰ ਵਗੈਰਾ ਤੋੜ ਗਏ ਨੇ ਕੈਸ ਜਿਹੜਾ ਹੈਗਾ ਸੀ ਲੱਗੇ ਨੇ ਕੈਮਰੇ ਡੀਵੀਆਰ ਉਹ ਵੀ ਲੱਗੇ ਨੇ ਸ਼ਟਰ ਖੋਲੇ ਹੀ ਤੇ ਅੱਗੇ ਖਲਾਰਾ ਹੀ ਭੇਜਦਾ ਸਾਰਾ ਤੇ ਸਾਡੇ ਖਿਆਲ ਚ ਜੀ ਇਹ ਮਾਰਕੀਟ ਦੇ ਪਿੱਛੇ ਗਰਾਊਂਡ ਹੈ ਇੱਕ ਉਹਦੇ ਵਿੱਚ ਇੱਕ ਪੱਕੀ ਕੋੜੀ ਹੈ ਸਿਮਿੰਟ ਦੀ ਪੱਕੀ ਕੋੜੀ ਬਣੀ ਦੀ ਓਪਨ ਆ ਉਥੋਂ ਹੀ ਬੰਦੇ ਸ਼ਾਇਦ ਚੜ੍ਹ ਕੇ ਉੱਪਰ ਆਏ ਨੇ